ਨਰਿੰਦਰ ਮੋਦੀ ਜੀ ਨੂੰ ਅਗਰ ਕਿਸੇ ਤੋਂ ਡਰ ਲੱਗਦਾ ਤੇ ਉਹ ਲੱਗਦਾ ਅਰਵਿੰਦ ਕੇਜਰੀਵਾਲ, ਵੀ ਉਹ ਕੈਂਪੇਨਿੰਗ ਨਾ ਕਰਨ, ਉਹਨਾਂ ਦੀ ਪਾਰਟੀ ਜ਼ਿਆਦਾ ਸੀਟਾਂ ਨਾ ਲੈ ਜਾਣ, ਇਸ ਚੀਜ਼ ਦਾ ਖਤਰਾ ਉਹਨਾਂ ਨੂੰ ਬਣਿਆ। ਪਰ ਹੈਰਾਨਗੀ ਦੀ ਗੱਲ ਉੱਤੋਂ ਇਹ ਹੈਗੀ ਹੈ ਕਿ ਦਿੱਲੀ ਸਾਡੇ ਅੰਦਰ ਦਰਦ ਹੈ, ਸਾਡਾ ਨੈਸ਼ਨਲ ਕਨਵੀਨਰ ਹੈ, ਅਸੀਂ ਦਿੱਲੀ ਜਾਂਦੇ ਹਾਂ। ਦਿੱਲੀ ਜਾ ਕੇ ਅਸੀਂ ਕੋਈ ਵੀ ਪ੍ਰਦਰਸ਼ਨ ਕਰਦੇ ਹਾਂ, ਪੁਲਿਸ ਐਂ ਚੱਕ ਚੱਕ ਕੇ ਸੁੱਟਦੀ ਹੈ, ਸਾਨੂੰ ਪੂਰੇ ਪੂਰੇ ਦਿਨ ਡਿਟੇਨ ਕੀਤਾ ਗਿਆ। ਹਰਜੋਤ ਬੈਂਸ ਜੀ 3 ਵਾਰੀ ਡਿਟੇਨ ਹੋ ਚੁੱਕੇ ਨੇ ਜੀ।
Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਆਮ ਆਦਮੀ ਪਾਰਟੀ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇਸ ਵਕਤ ਈਡੀ ਦੀ ਗ੍ਰਿਫਤ ਵਿੱਚ ਨੇ। ਜਿਸ ਦਿਨ ਤੋਂ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ, ਉਸ ਦਿਨ ਤੋਂ ਹੀ ਆਮ ਆਦਮੀ ਪਾਰਟੀ ਇਸ ਦਾ ਜ਼ੋਰਦਾਰ ਤਰੀਕੇ ਨਾਲ ਦੇਸ਼ ਭਰ 'ਚ ਵਿਰੋਧ ਕਰ ਰਹੀ ਹੈ। ਵਿਰੋਧ ਦਾ ਮੁੱਖ ਕੇਂਦਰ ਬਣਿਆ ਹੋਇਆ ਰਾਜਧਾਨੀ ਤੇ ਆਮ ਆਦਮੀ ਪਾਰਟੀ ਦੇ ਅਧਿਕਾਰ ਖੇਤਰ, ਯਾਨੀ ਕਿ ਉਹਨਾਂ ਦੀ ਸਰਕਾਰ ਦਾ ਅਧਿਕਾਰ ਖੇਤਰ ਆਉਂਦਾ ਦਿੱਲੀ ਦਾ ਇਲਾਕਾ। ਪੰਜਾਬ ਤੋਂ ਵੀ ਆਮ ਆਦਮੀ ਪਾਰਟੀ ਦੇ ਆਗੂ, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਤੱਕ, ਹੋਰ ਲੀਡਰ ਸਾਹਿਬਾਨ ਤੇ ਹੋਰ ਵਰਕਰ ਜਿਹੜੇ ਨੇ ਦਿੱਲੀ ਵੱਲ ਲਗਾਤਾਰ ਕੂਚ ਕਰ ਰਹੇ ਨੇ, ਵਹੀਰਾਂ ਘੱਤ ਰਹੇ ਨੇ। ਹੁਣੇ-ਹੁਣੇ ਤਾਜ਼ਾ-ਤਾਜ਼ਾ ਦਿੱਲੀ 'ਚ ਕਈ ਦਿਨਾਂ ਦੇ ਵਿਰੋਧ ਪ੍ਰਦਰਸ਼ਨ ਦਾ ਅਹਿਮ ਹਿੱਸਾ ਬਣ ਕੇ ਆਏ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਅਹਿਮ ਆਗੂ ਤੇ ਨਾਲ-ਨਾਲ ਚੰਡੀਗੜ੍ਹ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ Dr. S.S Ahluwalia ਇਸ ਵਕਤ Dainik Savera ਨਾਲ ਬਣੇ ਹੋਏ ਨੇ। Ahluwalia ਸਾਹਿਬ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ ਭਾਈ ਸਾਹਿਬ।
ਪਹਿਲਾਂ ਤਾਂ ਕਿਸ ਤਰ੍ਹਾਂ ਜੀ ਕਾਫੀ ਜਿਹੜਾ ਹੈ ਫੋਰਸਫੁਲੀ ਜਿਹੜਾ ਤੁਹਾਨੂੰ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਤੇ ਪ੍ਰਦਰਸ਼ਨਕਾਰੀਆਂ ਨੂੰ ਦਿੱਲੀ ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਡੱਕਿਆ ਜਾ ਰਿਹਾ, ਕਿਸ ਤਰ੍ਹਾਂ ਦਾ ਵਤੀਰਾ ਹੈ ਜੀ ਦਿੱਲੀ ਪੁਲਿਸ ਦਾ?
ਦੇਖੋ, ਸਭ ਤੋਂ ਪਹਿਲੀ ਜਿਹੜੀ ਇੰਪੋਰਟੈਂਟ ਇਸ਼ੂ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੇ ਇਹੋ ਜਿਹਾ ਕੀ ਕੰਮ ਕੀਤਾ ਕਿ ਉਹਨਾਂ ਨੂੰ ਈਡੀ ਨੇ ਫੜ ਲਿਆ ਜੀ।
ਜੀ।
ਇੱਕ ਪਾਸੇ ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ, ਇਲਾਕੇ 'ਚ ਕਹਿ ਲਓ, ਦੇਸ਼ ਭਰ 'ਚ ਕਹਿ ਲਓ ਕਿ ਇਲੈਕਸ਼ਨ ਚੱਲ ਰਹੇ ਨੇ, ਆਮ ਆਦਮੀ ਪਾਰਟੀ ਨੇ ਆਪਣੇ ਕਈ ਕੈਂਡੀਡੇਟ ਵੀ ਡਿਕਲੇਅਰ ਕਰਤੇ, ਕੈਂਪੇਨਿੰਗ ਦਾ ਟਾਈਮ ਸੀਗਾ, ਪਰ ਈਡੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਫੜ ਲਿਆ। ਫੜਿਆ ਇਸ ਲਈ ਕਿ ਨਰਿੰਦਰ ਮੋਦੀ ਜੀ ਨੂੰ ਅਗਰ ਕਿਸੇ ਤੋਂ ਡਰ ਲੱਗਦਾ ਤੇ ਉਹ ਲੱਗਦਾ ਅਰਵਿੰਦ ਕੇਜਰੀਵਾਲ ਤੋਂ, ਵੀ ਉਹ ਕੈਂਪੇਨਿੰਗ ਨਾ ਕਰਨ, ਉਹਨਾਂ ਦੀ ਪਾਰਟੀ ਜ਼ਿਆਦਾ ਸੀਟਾਂ ਨਾ ਲੈ ਜਾਣ, ਇਸ ਚੀਜ਼ ਦਾ ਖਤਰਾ ਉਹਨਾਂ ਨੂੰ ਬਣਿਆ ਹੋਇਆ। ਪਰ ਹੈਰਾਨਗੀ ਦੀ ਗੱਲ ਉੱਤੋਂ ਇਹ ਹੈਗੀ ਹੈ ਕਿ ਦਿੱਲੀ ਸਾਡੇ ਅੰਦਰ ਦਰਦ ਹੈ, ਸਾਡਾ ਨੈਸ਼ਨਲ ਕਨਵੀਨਰ ਹੈ, ਅਸੀਂ ਦਿੱਲੀ ਜਾਂਦੇ ਹਾਂ। ਦਿੱਲੀ ਜਾ ਕੇ ਅਸੀਂ ਕੋਈ ਵੀ ਪ੍ਰਦਰਸ਼ਨ ਕਰਦੇ ਹਾਂ, ਪੁਲਿਸ ਐਂ ਚੱਕ ਚੱਕ ਕੇ ਸੁੱਟਦੀ ਹੈ, ਸਾਨੂੰ ਪੂਰੇ ਪੂਰੇ ਦਿਨ ਡਿਟੇਨ ਕੀਤਾ ਗਿਆ। ਹਰਜੋਤ ਬੈਂਸ ਜੀ 3 ਵਾਰੀ ਡਿਟੇਨ ਹੋ ਚੁੱਕੇ ਨੇ ਜੀ, ਸਾਨੂੰ 3 ਵਾਰੀ ਡਿਟੇਨ ਕਰ ਚੁੱਕੇ ਨੇ। ਅਸੀਂ ਕੀਤਾ ਕੀ? ਅਸੀਂ ਇੱਕ ਸਵਾਲ ਪੁੱਛ ਰਹੇ ਹਾਂ, ਅਸੀਂ ਲੋਕਾਂ ਦੇ, ਮੈਂ ਕਹਿੰਦਾ ਵੀ ਇਲੈਕਟਿਡ ਲੋਕਾਂ ਨੇ ਕੀਤਾ ਨਰਿੰਦਰ ਮੋਦੀ ਨੂੰ, ਉਹਨਾਂ ਨੂੰ ਪੁੱਛ ਰਹੇ ਹਾਂ ਕਿ ਵੀ ਇਹੋ ਜਿਹੀ ਕੀ ਚੀਜ਼ ਹੈਗੀ ਹੈ ਤੁਹਾਡੇ ਕੋਲ ਜਿਹਦੇ ਕਰਕੇ ਕੀਤਾ। ਉਹ ਕਹਿੰਦੇ ਜੀ ਈਡੀ ਦਾ ਇੱਕ ਇਹੋ ਜਿਹਾ ਸਿਸਟਮ ਹੈ ਈਡੀ ਦਾ ਸਿਸਟਮ ਹੈ ਵੀ ਮੈਂ ਤੁਹਾਡੇ ਬਾਰੇ ਕਹਿਤਾ ਕਿ ਜੀ ਤੁਸੀਂ ਮੇਰੇ ਤੋਂ ਪੈਸੇ ਲਿੱਤੇ ਹੈ, ਤੁਹਾਨੂੰ ਪ੍ਰੂਫ ਕਰਨਾ ਪਏਗਾ, ਮੈਂ ਨਹੀਂ ਪ੍ਰੂਫ ਕਰਨਾ। ਔਰ ਇਹ ਲਾਅ ਬਣਾਇਆ ਕਿਹਨੇ ਸੀ? ਇਹ ਲਾਅ ਬਣਾਇਆ ਵੀ ਨਰਿੰਦਰ ਮੋਦੀ ਜੀ ਨੇ ਸੀ। ਤੇ ਇਹੋ ਜਿਹੇ ਕੰਮ ਕਰਕੇ ਤੁਸੀਂ ਕੱਲ ਅਦਾਲਤ 'ਚ ਸੁਣਿਆ ਹੋਏਗਾ, ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਵੀ ਮੈਂ कहता हूं अमित शाह जी ने और नरेंद्र मोदी जी ने मेरे से पैसे लिए, उनको ਅਰੈਸਟ ਕਰ ਲਓ। ਇਹ ਸਾਰੀਆਂ ਚੀਜ਼ਾਂ ਸਿਰਫ ਇੱਕ ਡਿਕਟੇਟਰਸ਼ਿਪ ਦੇਸ਼ ਦੇ ਅੰਦਰ ਕਰਨ ਦੀ ਕਰ ਰਹੇ। ਸਾਡੇ ਇਕੱਲੇ ਦੇਖੋ, ਸਾਡੇ ਤਾਂ ਕਈ ਲੀਡਰ ਸਕੇ, ਆਪੋਜੀਸ਼ਨ ਦੇ ਹਰ ਇੱਕ ਲੀਡਰ ਨੂੰ ਟਾਰਗੇਟ ਕਰ ਰਹੇ। ਆਪੋਜੀਸ਼ਨ ਦੇ ਹਰ ਇੱਕ ਲੀਡਰ ਨੂੰ ਇਹ ਸ਼ੋਅ ਕਰਨਾ ਚਾਹੁੰਦੇ ਆ ਕਿ ਬਈ ਇਹ ਬਾਹਰ ਨਹੀਂ ਰਹਿਣਗੇ ਕੈਂਪੇਨਿੰਗ ਦੇ ਟਾਈਮ ਤੇ, ਇਹ ਜੇਲ੍ਹ ਦੇ ਅੰਦਰ ਰਹਿਣਗੇ ਤਾਂ ਕਿ ਭਾਰਤੀ ਜਨਤਾ ਪਾਰਟੀ ਜਿੱਤੇ। ਜੇ 10 ਸਾਲਾਂ 'ਚ ਮੋਦੀ ਸਾਹਿਬ ਤੁਸੀਂ ਕੰਮ ਕੀਤਾ, ਤੇ ਮੈਂ ਕਹਿੰਦਾ ਵੀ ਤੁਸੀਂ ਡਿਵੈਲਪਮੈਂਟ ਦੇ ਉੱਤੇ ਇਲੈਕਸ਼ਨ ਲੜ ਕੇ ਦੇਖੋ। ਚੰਡੀਗੜ੍ਹ ਦੀ ਗੱਲ ਕਰ ਲਓ, ਕਿਰਨ ਖੇਰ ਨੇ ਜੇ ਕੰਮ ਕੀਤਾ, ਇੱਥੇ ਇਲੈਕਸ਼ਨ ਲੜੇ, ਕਾਹਨੂੰ ਭੱਜਦੀ ਹੈ ਇੱਥੋਂ ਇਲੈਕਸ਼ਨ ਲੜਨ ਤੋਂ? ਇਸ ਕਰਕੇ ਇਹਨਾਂ ਨੇ ਕੰਮਕਾਜ ਕੀਤਾ ਨਹੀਂ। ਹੁਣ ਕੀਤਾ ਇਲੈਕਟਰਲ ਬੌਂਡ ਦਾ, ਦੇਖੋ ਕਿੰਨਾ ਵੱਡਾ ਸਕੈਮ ਤੁਹਾਡੇ ਸਾਰਿਆਂ ਦੇ ਸਾਹਮਣੇ ਆਇਆ। ਇਹਨਾਂ ਨੇ ਇਹੋ ਜਿਹੇ ਕੰਮ ਕੀਤੇ ਕਿ ਜਾਂ ਤਾਂ ਈਡੀ ਸੀਬੀਆਈ ਤੁਹਾਨੂੰ ਚੱਕ ਲੇਗੀ, ਜਾਂ ਤਾਂ ਪੈਸੇ ਦਿਓ ਇਲੈਕਟਰਲ ਬੌਂਡ ਦੇ ਚੱਕਰ 'ਚ, ਨਹੀਂ ਦਿਓਗੇ ਜੇ ਕੋਈ ਪੋਲੀਟੀਕਲ ਬੰਦਾ ਚੱਕੇ ਸਾਡੀ ਪਾਰਟੀ 'ਚ ਆ ਜਾਓ। ਦੇਖੋ ਕਿੰਨੇ ਬੰਦੇ ਪਾਰਟੀਆਂ ਬਦਲ ਗਏ। ਉਹ ਬੰਦੇ ਕਿਉਂ ਬਦਲੇ? ਦਬਾਅ ਥੱਲੇ, ਉਹਨਾਂ ਨੂੰ ਡਰਾਉਂਦੇ ਆ, ਦਬਾਉਂਦੇ ਆ।
ਤੁਸੀਂ ਮੰਨਦੇ ਹੋ ਕਿ ਸੁਸ਼ੀਲ ਰਿੰਕੂ ਜਾਂ ਦੂਜੇ ਜਿਹੜੇ ਆਪ ਦੇ ਵਿਧਾਇਕ ਨੇ, ਉਹ ਉਹਨਾਂ ਨੇ ਕਿਸੇ ਦਬਾਅ 'ਚ ਪਾਰਟੀ ਬਦਲੀ ਹੈ?
ਦੇਖੋ, ਇਦਾਂ ਹੈ ਕਿ ਸੁਸ਼ੀਲ ਰਿੰਕੂ ਜਾਂ ਦੂਜੇ ਸਾਡੇ ਅੰਗੁਰਾਲ ਜੀ, ਇਹਨਾਂ ਨੇ, ਸ਼ੀਤਲ ਜੀ, ਇਹਨਾਂ ਨੇ ਪਾਰਟੀ ਬਦਲਣ ਦਾ ਇਹਨਾਂ ਦਾ ਇੱਕ ਬੜਾ ਕਲੀਅਰ ਪਰਪਸ ਸੀਗਾ।
ਅੰਗੁਰਾਲ, ਜੀ।
ਉਹ ਪਰਪਸ ਕੀ ਸੀਗਾ? ਉਹ ਪਰਪਸ ਇੱਕੋ ਸੀਗਾ ਕਿ ਸਾਨੂੰ ਕਿਸੇ ਤਰੀਕੇ ਜੇ ਸੀਬੀਆਈ ਈਡੀ ਤੋਂ ਡਰ ਲੱਗਦਾ ਤੇ ਪਾਰਟੀ ਬਦਲ ਲਓ, ਕਿਉਂਕਿ ਹੋਰ ਪੋਲੀਟੀਕਲ ਸਿਸਟਮ ਚ ਹੁੰਦਾ। ਇਹ ਹਰ ਇੱਕ ਫਾਰਮੂਲਾ ਅਪਣਾਉਂਦੇ ਜੀ, ਦਬਾਉਂਦੇ ਵੀ ਹੈ, ਡਰਾਉਂਦੇ ਵੀ ਤੇ ਖਰੀਦਦੇ ਵੀ। ਚੰਡੀਗੜ੍ਹ ਮੇਅਰ ਇਲੈਕਸ਼ਨ 'ਚ ਵੀ ਤਾਂ ਇਹੀ ਸਭ ਕੁਝ ਹੋਇਆ। ਤੇ ਇਸ ਕਰਕੇ ਇਹਨਾਂ ਨਾਲ ਤਾਂ ਸਾਰੀ ਤਰ੍ਹਾਂ ਐਕਸਪੋਜ਼ਡ ਨੇ, ਪਰ ਦੇਸ਼ ਦੀ ਜਨਤਾ ਇਹਨਾਂ ਨੂੰ ਦੇਖ ਰਹੀ ਹੈ, ਐਤਕੀ ਇਹਨਾਂ ਨੂੰ ਵੋਟਾਂ ਨਹੀਂ ਪੈਂਦੀਆਂ। ਹਾਂ, ਦਬਕੇ ਮਾਰਦੇ ਰਹਿਣਗੇ, ਈਡੀ ਸੀਬੀਆਈ ਦੇ ਦਬਕੇ ਮਾਰਨਗੇ। ਪ੍ਰੈਸ ਕਾਨਫਰੰਸ ਦੇ ਅੰਦਰ ਚੰਡੀਗੜ੍ਹ ਦੇ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਕਹਿੰਦਾ ਹੈ, ਮੈਂ ਸਕੋਰ ਸੈੱਟ ਕਰ ਲਾਂਗਾ Ahluwalia ਨਾਲ। ਇਹ ਕਹਿਣ ਦੀ ਗੱਲ ਹੈ?
ਤੁਹਾਡੇ ਨਾਲ?
ਮੇਰੇ ਨਾਲ, ਮੈਂ ਸਕੋਰ ਸੈੱਟ ਕਰ ਲਾਂਗਾ। ਮੈਂ ਦੇਖੋ ਇਦਾਂ ਹੈ, ਜੇ ਇਹ ਸੋਚ ਹੈ ਇਹਨਾਂ ਦੇ ਲੀਡਰਾਂ ਦੀ, ਮੈਂ ਤੁਹਾਡੇ ਤੋਂ ਬਦਲਾ ਲੈ ਲਾਂ, ਕਿਉਂਕਿ ਉਹ ਲੋਕ ਮੇਅਰ ਇਲੈਕਸ਼ਨ ਹਾਰ ਗਏ।
ਮੈਂ ਬਦਲਾ ਲਾਂਗਾ ਮੈਂ ਤੁਹਾਡੇ ਤੋਂ।
ਉਹ ਤੁਹਾਡੇ ਕੋਲ ਨੰਬਰ ਹੀ ਸੀਗਾ, ਹਾਰਨਾ ਹੀ ਸੀਗਾ ਤੁਸੀਂ। ਪਰ ਇਹੋ ਜਿਹੀਆਂ ਗੱਲਾਂ ਕਰਦੇ ਨੇ, ਦਬਾਉਂਦੇ ਨੇ, ਡਰਾਉਂਦੇ ਨੇ। ਪਰ ਅਸੀਂ ਤਾਂ ਇਨਕਲਾਬੀ ਲੋਕ ਹਾਂ ਜੀ, ਧਰਨਿਆਂ ਚੋਂ ਨਿਕਲੇ ਹੋਏ ਹਾਂ, ਸਾਨੂੰ ਇਹਨਾਂ ਤੋਂ ਡਰ ਨਹੀਂ ਲੱਗਦਾ। ਸਾਡਾ ਜਿਹੜਾ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹ ਡਰਦਾ ਨਹੀਂ, ਦਬਦਾ ਨਹੀਂ। ਇਦਾਂ ਹੀ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਨਾ ਡਰੇ ਨਾ ਦੱਬੇ, ਇਦਾਂ ਹੀ ਖਿੱਚ ਕੇ ਰੱਖਾਂਗੇ ਕੰਮ।
ਜਿਵੇਂ ਅੱਜ ਤੁਹਾਡੇ ਦਿੱਲੀ ਦੇ ਕੈਬਨਿਟ ਮੰਤਰੀ ਨੇ ਆਤਿਸ਼ੀ, ਉਹਨਾਂ ਨੇ ਵੀ ਹੁਣੇ ਮੀਡੀਆ ਬਰੀਫਿੰਗ 'ਚ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਆਪਣੇ ਫੋਨ ਦਾ ਪਾਸਵਰਡ ਨਹੀਂ ਦੇ ਰਹੇ ਕੋਰਟ ਨੂੰ, ਈਡੀ ਦੋਸ਼ ਲਾ ਰਹੀ ਹੈ। ਉਹਨਾਂ ਨੇ ਵੀ ਅੱਗੇ ਜਵਾਬ ਦਿੱਤਾ। ਵੈਸੇ ਕੀ ਲੱਗਦਾ ਹੈ ਕਿ ਇਹ ਪਾਸਵਰਡ ਜਿਹੜਾ ਮੰਗਿਆ ਜਾ ਰਿਹਾ ਹੈ, ਉਹਦੇ ਪਿੱਛੇ ਕੋਈ ਹੋਰ ਕਾਰਨ ਹੋ ਸਕਦਾ ਹੈ?
ਭਾਈ ਸਾਹਿਬ, ਸਭ ਤੋਂ ਪਹਿਲੀ ਗੱਲ ਹੈ ਕਿ ਈਡੀ ਕੀ ਪ੍ਰੂਫ ਕਰਨਾ ਚਾਹੁੰਦੀ। ਇੱਕ ਪਾਸੇ ਤਾਂ ਈਡੀ ਕਹਿੰਦੀ ਹੈ ਸਾਡੇ ਕੋਲ ਸਾਰੇ ਪ੍ਰੂਫ ਨੇ, ਦੂਜੇ ਪਾਸੇ ਉਹ ਪ੍ਰੂਫ ਲੱਭਦੀ ਫਿਰਦੀ। ਪਹਿਲਾਂ ਤਾਂ ਇਹ ਗੱਲ ਕਲੀਅਰ ਹੋਵੇ ਵੀ ਈਡੀ ਚਾਹੁੰਦੀ ਕੀ ਆ।
ਸਾਡੀ ਪੰਜਾਬ ਦਿੱਲੀ ਦੀ ਕਿਉਂਕਿ ਮੰਤਰੀ ਨੇ ਮੈਡਮ ਆਤਿਸ਼ੀ ਜੀ, ਬੜੇ ਸੀਨੀਅਰ ਆਗੂ ਨੇ ਸਾਡੇ, ਧਰਨਿਆਂ ਚੋਂ ਨਿਕਲੇ ਹੋਏ ਨੇ ਉਹ ਵੀ। ਉਹਨਾਂ ਨੇ ਇੱਕ ਗੱਲ ਕਹੀ ਕਿ ਇੱਕ ਪਾਸੇ ਤਾਂ ਈਡੀ ਇਹ ਕਹਿੰਦੀ ਹੈ ਕਿ ਇਹ ਫੋਨ ਨਵਾਂ ਹੈ, ਦੂਜੇ ਪਾਸੇ ਨਵਾਂ ਫੋਨ ਦਾ ਪਾਸਵਰਡ ਮੰਗਦੀ ਹੈ। ਉਹਦੇ ਪਿੱਛੇ ਕਾਰਨ ਹੈ ਜੀ। ਉਹਦੇ ਪਿੱਛੇ ਕਾਰਨ ਕੀ ਹੈਗਾ? ਕਾਰਨ ਇੱਕੋ ਹੈ ਕਿ ਜਿਹੜੀ ਇੰਡੀਆ ਬਲਾਕ ਦੀ ਸਟ੍ਰੈਟਜੀਜ਼ ਬਣੀ ਹੈ, ਜਿਹੜੀ ਪਲੈਨਿੰਗ ਬਣੀ ਹੈ, ਉਹ ਇੱਥੋਂ ਕੱਢੋ ਤੇ ਭਾਰਤੀ ਜਨਤਾ ਪਾਰਟੀ ਨੂੰ ਦੇ ਦਿਓ। ਬਸ ਇੱਕੋ ਹੀ ਰੀਜ਼ਨ ਹੈ। ਅੱਜ ਉਹ ਕਹਿੰਦੇ ਕੀ ਨੇ? ਉਹ ਇੱਕੋ ਹੀ ਗੱਲ ਕਹਿੰਦੇ, ਇੰਡੀਆ ਗੱਠਜੋੜ ਸੇ ਬਾਹਰ ਹੋ ਜਾਓ, ਛੋੜ ਦੇਂਗੇ। ਕਈ ਕਈ ਤੁਸੀਂ ਦੇਖਿਆ ਨਹੀਂ ਬਿਹਾਰ 'ਚ ਕੀ ਹੋਇਆ ਜੀ?
ਅੱਛਾ ਜੀ।
ਤੁਸੀਂ ਦੇਖੋ ਕਿਹੜੀ ਸਟੇਟ 'ਚ ਇਹ ਕੰਮ ਨਹੀਂ ਹੋਇਆ, ਤੇਲੰਗਾਨਾ 'ਚ ਕੀ ਚੱਲ ਰਿਹਾ ਸੀ, ਇਹ ਸਾਰੀ ਸਟੇਟਾਂ 'ਚ ਹੀ ਕੰਮ ਹੋ ਰਿਹਾ। ਇਹ ਸਾਨੂੰ ਵੀ ਕਹਿੰਦੇ ਸੀ, ਪਰ ਅਰਵਿੰਦ ਕੇਜਰੀਵਾਲ ਜੀ ਨੇ ਜੀ, ਉਹ ਕਹਿੰਦੇ ਵੀ ਆਪਾਂ ਡਰਨਾ ਦਬਣਾ ਤਾਂ ਹੈ ਨਹੀਂ, ਜੋ ਕਰਨਾ ਕਰ ਲਿਓ, ਅਸੀਂ ਇਦਾਂ ਹੀ ਲੜਾਂਗੇ। ਔਰ ਤੁਹਾਨੂੰ ਐਤਕੀ ਹੈਰਾਨਗੀ ਹੋਊਗੀ, ਇਹ ਕੀ ਕਹਿ ਰਹੇ ਨਾ 400 ਪਾਰ, ਐਤਕੀ 400 ਤਾਂ ਬਹੁਤ ਵੱਡਾ ਨੰਬਰ ਦੇਤਾ ਮੋਦੀ ਜੀ। ਐਤਕੀ ਦੇਖਿਓ ਲੋਕੀ ਤੁਹਾਨੂੰ ਭਜਾਉਂਦੇ ਕਿਵੇਂ ਬਾਰ-ਬਾਰ।
ਜੀ, ਮੈਂ ਚਲੋ ਕੰਟੀਨਿਊਸ ਵਿੱਚ ਦਿੱਲੀ ਦੀ ਹੀ ਗੱਲ ਚੱਲ ਰਹੀ ਹੈ ਤਾਂ ਮੈਡਮ ਕੇਜਰੀਵਾਲ ਨੇ ਵੀ ਹੁਣੇ-ਹੁਣੇ ਇੱਕ ਨੰਬਰ ਜਾਰੀ ਕੀਤਾ ਹੈ, WhatsApp number, ਉਸ ਤੇ ਕੇਜਰੀਵਾਲ ਕੋ ਆਸ਼ੀਰਵਾਦ ਜਿਹੜਾ ਇੱਕ ਸੁਨੇਹਾ ਦਿੱਤਾ ਹੈ। ਕੀ ਹੁਣ ਅਦਾਲਤਾਂ ਤੇ ਵਿਸ਼ਵਾਸ ਨਹੀਂ ਰਿਹਾ ਕਿ ਹੁਣ ਲੋਕਾਂ ਦੇ ਆਸ਼ੀਰਵਾਦ ਦੀ ਜੋ ਜ਼ਰੂਰਤ ਸਮਝੀ ਜਾ ਰਹੀ ਹੈ?
ਨਹੀਂ, ਆਮ ਆਦਮੀ ਪਾਰਟੀ ਜਦ ਬਣੀ ਸੀ ਨਾ ਜੀ, ਤਦ ਵੀ ਅਸੀਂ ਹਰ ਇੱਕ ਚੀਜ਼ ਕਹੀ ਸੀ ਵੀ ਲੋਕਾਂ ਤੋਂ ਪੁੱਛਾਂਗੇ, ਲੋਕਾਂ ਤੋਂ ਵਿਚਾਰ ਕਰਾਂਗੇ, ਲੋਕਾਂ ਤੋਂ ਹੀ ਪੁੱਛ ਕੇ ਪਾਲਿਸੀ ਬਣਾਈ। ਜਦ ਪਹਿਲੀ ਵਾਰ ਦਿੱਲੀ ਸਰਕਾਰ ਬਣੀ, ਤੁਹਾਨੂੰ ਯਾਦ ਹੋਏਗਾ ਕਿ ਪਹਿਲੀ ਵਾਰ ਸਰਕਾਰ 'ਚ ਅਸੀਂ ਲੋਕਾਂ ਤੋਂ ਪੁੱਛਿਆ ਸੀ ਵੀ ਆਪਾਂ congress ਨਾਲ ਸਾਥ ਕਰੀਏ ਕਿ ਛੱਡ ਦਈਏ। ਉਸ ਤੋਂ ਬਾਅਦ ਜਦ ਜੇਲ੍ਹ ਜਾਣ ਦੀ ਵਾਰੀ ਤਦ ਵੀ ਪੁੱਛਿਆ ਗਿਆ। ਹਰ ਇੱਕ ਚੀਜ਼ ਲੋਕਾਂ ਤੋਂ ਪੁੱਛੀ ਜਾਂਦੀ ਹੈ। ਇਹੀ ਖਾਸੀਅਤ ਹੈ ਆਮ ਆਦਮੀ ਪਾਰਟੀ। ਲੋਕਾਂ ਤੋਂ ਪੁੱਛਿਆ ਗਿਆ ਕਿ ਜੇਲ੍ਹ 'ਚ ਅਗਰ ਅਰਵਿੰਦ ਕੇਜਰੀਵਾਲ ਜੀ ਜਾਂਦੇ ਆ ਤੇ ਮੁੱਖ ਮੰਤਰੀ ਇਹਨਾਂ ਨੂੰ ਰਹਿਣਾ ਚਾਹੀਦਾ ਕਿ ਕਿਸੇ ਹੋਰ ਨੂੰ ਬਣਾ ਦੇਣਾ ਚਾਹੀਦਾ? ਲੋਕਾਂ ਨੇ ਕਿਹਾ ਜੀ ਤੁਹਾਨੂੰ ਰਹਿਣਾ ਚਾਹੀਦਾ। ਹੁਣ ਦੇਖੋ, ਦੁਆ 'ਚ ਬੜੀ ਵੱਡੀ ਸ਼ਕਤੀ ਹੁੰਦੀ ਹੈ, ਬੜੀ ਵੱਡੀ ਪਾਵਰ ਹੁੰਦੀ ਹੈ, ਤੇ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਨ ਵਾਲੇ ਲੋਕੀ ਜਿਹੜੇ ਘਰਾਂ 'ਚ ਬੈਠ ਕੇ ਉਹਨਾਂ ਲਈ ਪ੍ਰੇਅਰਸ ਕਰ ਰਹੇ, ਅਰਦਾਸਾਂ ਕਰ ਰਹੇ ਹੈ, ਹੋਰ ਬੜਾ ਕੁਝ ਉਹਨਾਂ ਦੀ ਵੈਲਬੀਇੰਗ ਲਈ ਕਰ ਰਹੇ ਨੇ, ਤੇ ਜੇ ਉਹ ਉੱਥੇ ਮੈਸੇਜ ਦੇਣਗੇ, ਦੇਖੋ ਇੱਕ ਸੈਟੀਸਫੈਕਸ਼ਨ ਹੁੰਦੀ ਹੈ ਕਿ ਮੈਂ ਅਰਵਿੰਦ ਕੇਜਰੀਵਾਲ ਜੀ, ਚਲੋ ਸਾਡੇ ਤੇ ਪੋਲੀਟੀਕਲ ਲੀਡਰ ਨੇ, ਸਾਡੀ ਪਾਰਟੀ ਦੇ ਲੀਡਰ ਨੇ, ਪਰ ਬਹੁਤ ਜ਼ਿਆਦਾ ਦੁਨੀਆ ਉਹਨਾਂ ਨੂੰ ਬੜਾ ਵਧੀਆ ਕੋਈ ਪਾਪਾ ਮੰਨਦਾ, ਕੋਈ ਬੇਟਾ ਮੰਨਦਾ, ਕੋਈ ਭਰਾ ਮੰਨਦਾ, ਉਹ ਸਾਰੇ ਉਹਨਾਂ ਨੂੰ ਦੁਆਵਾਂ ਦਿੰਦੇ। ਮੈਨੂੰ ਕਈ ਬੰਦਿਆਂ ਦੇ ਫੋਨ ਆਉਂਦੇ, ਕਹਿੰਦੇ ਜੀ ਅਰਵਿੰਦ ਕੇਜਰੀਵਾਲ ਜੀ ਨੂੰ ਗਲਤ ਫੜਿਆ। ਮੈਂ ਪ੍ਰੋਫੈਸ਼ਨ ਤੋਂ ਡਾਕਟਰ ਹੈਗਾ, ਮੇਰੇ ਕੋਲ ਕਈ ਮਰੀਜ਼ ਆ ਕੇ ਕਹਿੰਦੇ ਨੇ, ਮੈਂ ਜਿੱਥੇ ਜਾਂਦਾ ਉਹ ਕਹਿੰਦੇ ਜੀ ਇਹਨਾਂ ਨਾਲ ਧੱਕਾ ਕਰ ਰਹੇ। ਇਹ ਸਾਰੇ ਲੋਕਾਂ ਦੀ ਦੁਆਵਾਂ ਲੱਗਣਗੀਆਂ ਤੇ ਅਰਵਿੰਦ ਕੇਜਰੀਵਾਲ ਜੀ ਬਹੁਤ ਜਲਦ ਜੇਲ੍ਹ ਤੋਂ ਬਾਹਰ ਆ।
ਪਰ ਜੋ ਆਪਾਂ ਆਮ ਭਾਸ਼ਾ 'ਚ ਕਹਿ ਲਈਏ ਜਾਂ ਕੁਝ ਲੋਕਾਂ ਨੂੰ ਇਹ ਗੱਲ ਸ਼ਾਇਦ ਸੋਚਿਆ ਜਾ ਰਿਹਾ ਹੋਵੇਗਾ ਕਿ ਇਹ ਇੱਕ ਸਿੰਪਥੀ ਗੇਨ ਕਰਨ ਦਾ ਟੈਕਟਿਕਸ ਹੈ।
ਦੇਖੋ ਇੱਦਾਂ ਹੈ, ਇਹ ਜਿਹੜਾ ਈਡੀ ਦਾ ਇਹਨਾਂ ਨੇ ਸਾਰਾ ਸਿਸਟਮ ਵੀ ਬਦਲਿਆ ਨਾ ਜੀ, ਇਹ ਇਸੀ ਸਰਕਾਰ ਨੇ ਬਦਲਿਆ।
ਇਹਨਾਂ ਦੀ ਤੁਸੀਂ ਇਹ ਦੇਖੋ ਕਿ ਕਿੰਨੇ ਬੰਦਿਆਂ ਨੂੰ ਫੜਦੇ ਨੇ ਔਰ ਕਿੰਨਿਆਂ ਨੂੰ ਸਜ਼ਾ ਹੁੰਦੀ ਹੈ, ਲੈਸ ਦੈਨ 1%। ਉਹਦਾ ਰੀਜ਼ਨ ਕੀ ਹੈ? ਉਹਦਾ ਕਾਰਨ ਕੀ ਹੈ? ਜੇ ਆਪਾਂ ਲੋਕਾਂ ਦੀ ਦੁਆਵਾਂ ਤੇ, ਲੋਕਾਂ ਦੀ, ਮੈਂ ਤੁਹਾਡੀ ਗੱਲ ਵੱਡੀ ਕਰਦਾ, ਸਿੰਪਥੀ ਤੇ, ਲੋਕਾਂ ਦੀ ਸਿੰਪਥੀ, ਅਗਰ ਕੋਈ ਕਹਿੰਦਾ ਹੈ, ਤੁਸੀਂ ਪਿੱਛੇ ਜੇ ਮੈਂ ਦੇਖਿਆ ਕਿਸਾਨੀ ਅੰਦੋਲਨ 'ਚ ਢਿੱਲੇ ਪੈ ਗਏ ਸੀ, ਤੁਹਾਡੇ ਵੀ ਉਸ ਦੇ ਥੱਲੇ ਨਾ ਲਿਖਿਆ ਰਿਹਾ ਸੀ ਵੀ ਜਲਦੀ ਠੀਕ ਹੋ ਜਾਓ, ਵੀ ਰੱਬ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ। ਇੰਨੇ ਅੰਨਦਾਤਾ ਕਿਸਾਨਾਂ ਨੇ ਤੁਹਾਡੇ ਥੱਲੇ ਲਿਖਿਆ ਤੇ ਉਹ ਦੁਆਵਾਂ ਲੱਗੀਆਂ ਤੁਹਾਨੂੰ, ਤੁਸੀਂ ਬਿਲਕੁਲ ਠੀਕ ਹੈਗੇ ਹੋ। ਐਦਾਂ ਹੀ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਦੁਆਵਾਂ ਵੀ ਲੱਗਣਗੀਆਂ ਤੇ ਸਾਰੇ ਲੋਕੀ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆਪਣੇ ਦਿਲ ਦੇ ਮੈਸੇਜ, ਕਿਉਂਕਿ ਬੰਦਾ ਕਹਿੰਦਾ ਜੀ ਮੈਂ ਹੁਣ ਕੀ ਕਰਾਂ, ਉਹ ਸੋਸ਼ਲ ਮੀਡੀਆ ਤੇ ਲਿਖਦਾ, ਇਤਨੇ WhatsApp ਤੇ ਮੈਸੇਜ ਕਰ ਦੇਗਾ ਔਰ ਉਹਨਾਂ ਦੀ ਵਾਈਫ ਇਹ ਸਾਰੇ ਮੈਸੇਜਸ ਜਾ ਕੇ ਅਰਵਿੰਦ ਜੀ ਨੂੰ ਦੇਣਗੇ, ਕਿਉਂਕਿ ਜੇਲ੍ਹ ਦੇ ਅੰਦਰ ਉਹ ਵੀ ਰਹਿ ਰਹੇ ਨੇ, ਉਹਨਾਂ ਨੂੰ ਪਤਾ ਲੱਗੇਗਾ ਦੁਨੀਆ ਦੇ ਅੰਦਰ ਇੰਨੇ ਲੋਕੀ ਉਹਨਾਂ ਨੂੰ ਪਿਆਰ ਕਰਨ ਵਾਲੇ। ਔਰ ਮੈਨੂੰ ਲੱਗਦਾ, ਮੇਰੀ ਪਰਸਨਲ ਫੀਲਿੰਗ ਹੈ ਕਿ ਤੁਸੀਂ ਹੈਰਾਨ ਹੋ ਜਾਓਗੇ, ਰਿਕਾਰਡ ਤੋੜ ਮੈਸੇਜ ਉਸ WhatsApp number ਤੇ ਆ।
ਜੀ, ਦੂਜਾ ਮੈਂ ਸਵਾਲ ਸਰ ਇਹ ਲੈਣਾ ਚਾਹਾਂਗਾ ਕਿ ਹਰ ਕੋਈ ਸੋਚਣ ਲਈ ਮਜਬੂਰ ਹੈ ਇਸ ਵਕਤ ਕਿ ਜਦੋਂ ਪਾਰਟੀ ਸੁਪਰੀਮੋ ਅੰਦਰ ਚਲੇ ਗਏ, ਚੋਟੀ ਦੀ ਦੂਜੀ second in command, third in command, Sorry leadership ਅੰਦਰ ਹੈ ਇਸ ਵਕਤ ਕਿਸੇ ਨਾ ਕਿਸੇ ਕੇਸ ਦੇ ਵਿੱਚ, ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਰਣਨੀਤੀ ਬਣਾ ਰਹੀ ਹੈ ਉਹ ਆਮ ਆਦਮੀ ਪਾਰਟੀ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਰਵਿੰਦ ਕੇਜਰੀਵਾਲ ਜੀ ਤਾਂ ਅੰਦਰ ਗਏ ਨੇ, ਲੇਕਿਨ ਉਹਨਾਂ ਦੀ ਸੋਚ ਬਾਹਰ ਹੀ, ਉਹਨਾਂ ਦੇ ਬਣਾਏ ਹੋਏ ਕਈ ਲੀਡਰਸ ਬਾਹਰ ਨੇ। ਔਰ ਅਸੀਂ ਤਾਂ ਬੜੇ ਲੱਕੀ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਦਾ ਬਿਲਕੁਲ ਸੇਮ ਮਾਡਲ ਸਰਦਾਰ ਭਗਵੰਤ ਸਿੰਘ ਮਾਨ। ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣ ਪੰਜਾਬ ਨੂੰ ਤਾਂ ਲੀਡ ਕਰ ਹੀ ਰਹੇ ਨੇ, ਨੈਸ਼ਨਲੀ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਮ ਆਦਮੀ ਪਾਰਟੀ ਨੂੰ ਬੜੇ ਅੱਛੇ ਲੈਵਲ ਦੇ ਉੱਤੇ ਲੀਡ ਕਰਦੇ ਪਏ ਨੇ। ਉਹਨਾਂ ਦੀ ਪਲੈਨਿੰਗਸ, ਉਹਨਾਂ ਦੇ ਸਦਕੇ ਸਾਰੇ ਪ੍ਰੋਗਰਾਮਸ ਚੱਲਦੇ ਪਏ ਨੇ। ਲੋਕ ਸਭਾ ਦੇ ਅੰਦਰ ਤੁਹਾਨੂੰ ਅਰਵਿੰਦ ਜੀ ਨੇ ਤਾਂ ਸਟੇਜਾਂ ਤੋਂ ਕਿਹਾ ਸੀਗਾ, ਮਾਨ ਸਾਹਿਬ ਨੇ ਵੀ ਸਟੇਜ ਤੋਂ ਕਿਹਾ ਵੀ 13-0 ਪੰਜਾਬ 'ਚ ਕਰਕੇ ਦਿਖਾਵਾਂਗੇ, ਔਰ ਉਹਦੀ ਸਾਰੀ ਪਲੈਨਿੰਗ ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਅੱਜ ਵੀ ਤੁਸੀਂ ਮੋਹਾਲੀ ਐਂਟਰ ਕਰੋਗੇ, ਅੱਜ ਵੀ ਮੀਟਿੰਗਸ ਚੱਲ ਰਹੀ। ਕੁਰਾਲੀ ਚਲੇ ਜਾਓ, ਖਰੜ ਚਲੇ ਜਾਓ, ਅੱਗੇ ਜਿੱਥੇ ਮਰਜ਼ੀ ਆਪਾਂ ਅੰਮ੍ਰਿਤਸਰ ਤੱਕ ਚਲੇ ਜਾਈਏ, ਗੁਰਦਾਸਪੁਰ ਚਲੇ ਜਾਈਏ, ਮੀਟਿੰਗਸ ਚੱਲ ਰਹੀ। ਜਿੱਥੇ ਤੱਕ ਕੈਂਡੀਡੇਟ ਅਲੋਟਡ, ਮਤਲਬ ਕੈਂਡੀਡੇਟ ਅਨਾਉਂਸ ਹੋ ਚੁੱਕੇ ਨੇ, ਉੱਥੇ ਤਾਂ ਚੱਲ ਹੀ ਰਹੀ ਹੈ।
ਅਨਾਉਂਸਡ ਜੀ,
ਜਿੱਥੇ ਨਹੀਂ ਅਨਾਉਂਸ ਹੋਏ, ਉੱਥੇ ਵੀ ਸਾਰੀਆਂ ਪਲੈਨਿੰਗ, ਸਾਰੇ ਸਿਸਟਮ ਉਸੇ ਹਿਸਾਬ ਨਾਲ ਚੱਲਦੇ।
ਜਲੰਧਰ ਨੂੰ ਲੈ ਕੇ ਗੱਲ ਕਰੀਏ, ਜਦੋਂ ਆਪਣਾ ਅਨਾਉਂਸਡ ਕੈਂਡੀਡੇਟ ਜਿਹੜਾ ਸਿਟਿੰਗ ਐਮਪੀ ਹੈ ਉਹ ਪਾਰਟੀ ਛੱਡ ਗਏ ਨੇ, ਤੁਸੀਂ ਕਾਰਨ ਵੀ ਦੱਸਿਆ ਕਿ ਆਰਮ ਟਵਿਸਟਿੰਗ ਹੋਈ ਹੈ ਉਹਨਾਂ ਦੀ, ਤਾਂ ਉੱਥੇ ਸੁਣਨ ਚ ਆ ਰਿਹਾ ਹੈ ਕਿ ਸ਼ਾਇਦ ਹੰਸਰਾਜ ਹੰਸ ਜੀ ਪਾਰਟੀ ਚ ਆ ਰਹੇ ਨੇ ਜਾਂ ਕੋਈ ਹੋਰ ਰਿਪਲੇਸਮੈਂਟ ਲੱਭੀ ਜਾ ਰਹੀ ਹੈ।
ਨਹੀਂ, ਮੈਂ ਥੋੜਾ ਜਿਹਾ ਇਸ 'ਚ ਉਹ ਹੈਗਾ ਕਿ ਪਾਰਟੀ ਨੇ ਕਈ ਚੀਜ਼ਾਂ ਡਿਸਾਈਡ ਕੀਤੀਆਂ ਹੋਈਆਂ। ਰਿੰਕੂ ਜੀ ਪਿੱਛੇ ਪਾਰਟੀ 'ਚ ਆਏ ਸੀਗੇ ਔਰ ਮੈਂ ਸਮਝਦਾ ਵੀ congress ਦੇ ਅੰਦਰ ਤਾਂ ਜਿੱਤ ਨਹੀਂ ਪਾਏ ਸੀ, ਆਮ ਆਦਮੀ ਪਾਰਟੀ 'ਚ ਆਏ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮਾਣ ਵੀ ਬਖਸ਼ਿਆ, ਐਮਪੀ ਵੀ ਬਣਾਇਆ, ਪਰ ਉਹਨਾਂ ਨੇ ਗੱਦਾਰੀ ਕੀਤੀ। ਹੁਣ ਆਪਾਂ ਨਵਾਂ ਬੰਦਾ ਕੋਈ ਵੀ ਇਸ ਪਾਰਟੀ 'ਚ ਆਉਂਦਾ, ਉਹਨੂੰ ਸਿਸਟਮ ਨੂੰ ਸਮਝਣਾ ਚਾਹੀਦਾ। ਮੈਂ ਸਮਝਦਾ ਕਿ ਜਲੰਧਰ ਦਾ ਵੀ, ਕਿਉਂਕਿ ਹੁਣੇ ਸਾਡੇ ਹੋਰ ਵੀ ਪਏ ਨੇ, ਜਲੰਧਰ ਵੀ ਜਲਦੀ ਅਨਾਉਂਸ ਹੋਏਗਾ ਔਰ ਪਾਰਟੀ ਦੇ ਅੰਦਰ ਵੀ ਕਾਫੀ ਮਜ਼ਬੂਤ ਲੋਕੀ ਨੇ ਜਲੰਧਰ ਤੋਂ, ਔਰ ਮੈਂ ਸਮਝਦਾ ਕਿ ਕਿਸੇ ਨਾ ਕਿਸੇ ਨੂੰ ਉੱਥੋਂ ਜ਼ਰੂਰ ਵੱਡੇ ਲੀਡਰ ਨੂੰ ਉੱਥੋਂ ਟਿਕਟ ਦਿੱਤੀ ਜਾਏਗੀ। ਤੇ ਜਲੰਧਰ ਸੀਟ ਤਾਂ ਜਿਵੇਂ ਅਸੀਂ 2000 ਕਹਿ ਲਓ ਕਿ ਪਿਛਲੇ ਸਾਲ ਹੀ ਇਲੈਕਸ਼ਨ ਹੋਏ ਸੀਗੇ, ਬਾਈ ਇਲੈਕਸ਼ਨ 'ਚ ਜਿੱਤੇ ਸੀ, ਐਵੇਂ ਹੀ ਐਤਕੀ ਵੀ ਜਿੱਤਾਂਗੇ।
ਜੀ
ਹਾਲਾਂਕਿ ਇਹ ਸੁਣਨ ਚ ਆ ਰਿਹਾ ਕਿ congress ਚੰਨੀ ਸਾਹਿਬ ਨੂੰ ਉੱਥੇ ਲਾ ਰਹੀ ਹੈ। ਮੈਂ ਕਹਿੰਦਾ ਵੀ ਜੀ ਸਦਕੇ, ਜਿਵੇਂ ਇਹਨਾਂ ਨੂੰ ਪਿਛਲੀ ਵਾਰ ਇਲੈਕਸ਼ਨਾਂ 'ਚ ਹਰਾਇਆ ਸੀਗਾ, ਐਤਕੀ ਵੀ ਇਸੇ ਹਿਸਾਬ ਨਾਲ ਇਹਨਾਂ ਨੂੰ ਪੰਜਾਬ 'ਚ ਹਰਾਓ।
ਜੀ, ਤੁਸੀਂ ਨਾਲ ਨਾਲ ਚੰਡੀਗੜ੍ਹ ਦੇ ਵੀ ਇੰਚਾਰਜ ਹੋ। ਜੋ ਵੀ ਕੁਝ ਮੇਅਰਲ ਪੋਲ 'ਚ ਹੋਇਆ ਹੈ, ਉਹ ਸਾਰਾ ਕੁਝ ਦੇਖਿਆ ਗਿਆ ਹੈ। ਕੁੱਲ ਮਿਲਾ ਕੇ ਅੰਤ ਨੂੰ ਝੰਡੀ ਜਿਹੜੀ ਹੈਗੀ ਹੈ ਤੁਸੀਂ ਚੁੱਕੀ, ਆਮ ਆਦਮੀ ਪਾਰਟੀ ਨੇ ਚੁੱਕੀ। ਤੁਸੀਂ ਕਿਉਂਕਿ ਅਗਵਾਈ ਕਰ ਰਹੇ ਸੀ, ਤੁਹਾਡੀ ਬਦੌਲਤ ਚੰਡੀਗੜ੍ਹ ਦੀ ਮੇਅਰਸ਼ਿਪ ਦੀ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਨੂੰ ਭਾਵੇਂ ਵਾਇਆ ਸੁਪਰੀਮ ਕੋਰਟ ਹੀ ਮਿਲੀ ਹੈ, ਮਿਲੀ ਹੈ ਆਖਰਕਾਰ। ਜੋ ਐਮਪੀ ਦੀ ਇਲੈਕਸ਼ਨ 'ਚ ਹੈ ਤਾਂ ਉਹ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਇਹ ਸਾਰਾ ਕੁਝ congress ਤੇ ਛੱਡਿਆ ਹੋਇਆ ਇੰਡੀਆ ਬਲਾਕ ਦੇ ਤਹਿਤ, ਪਰ congress ਦੇ ਵਿੱਚ ਕਾਫੀ ਉੱਪਰ ਥੱਲੇ ਹੋ ਰਿਹਾ। ਚੰਡੀਗੜ੍ਹ congress ਦੇ ਵਿੱਚ ਹਾਲੇ ਪਰਸੋਂ ਹੀ ਜਿਹੜਾ ਹੈ ਜਿਹੜੀ ਕੇਂਦਰੀ ਲੀਡਰਸ਼ਿਪ ਦੀ ਮੌਜੂਦਗੀ ਦੇ ਵਿੱਚ ਦੋਵੇਂ ਧੜੇ, ਲੱਕੀ ਦਾ ਧੜਾ ਤੇ ਬਾਂਸਲ ਸਾਹਿਬ ਦਾ ਧੜਾ, ਆਪਸ 'ਚ ਖਹਿਬੜ ਕੇ ਹਟੇ ਨੇ। ਕੀ ਰੀਥਿੰਕ ਕਰ ਰਹੀ ਹੈ ਆਮ ਆਦਮੀ ਪਾਰਟੀ ਕਿ ਜਦੋਂ congress ਆਪ ਹੀ ਡਿਸਾਈਡ ਨਹੀਂ ਕਰ ਪਾ ਰਹੀ ਕਿ ਕਿਸ ਨੂੰ ਫੀਲਡ ਕਰਨਾ ਹੈ?
ਨਹੀਂ, ਇਹੋ ਜਿਹੀ ਗੱਲ ਤਾਂ ਨਹੀਂ ਹੈ ਜੀ ਕਿ ਇਹ ਇੰਡੀਆ ਬਲਾਕ ਇੱਥੋਂ ਇਲੈਕਸ਼ਨ ਲੜ ਰਿਹਾ ਤੇ ਇਹ ਸੀਟ congress ਦੇ ਹੱਕ 'ਚ ਆਈ ਹੈ। ਕੁਰੂਕਸ਼ੇਤਰ ਸਾਡੇ ਕੋਲ ਆਈ, ਦਿੱਲੀ ਸਾਡੇ ਕੋਲ ਚਾਰ ਆ ਗਈਆਂ, ਤਿੰਨ ਉਹਨਾਂ ਕੋਲ ਆ ਗਈਆਂ। ਇਹ ਸਾਰਾ ਸਿਸਟਮ ਜਿਹੜਾ ਨਾ ਜੀ, ਇਹ ਇਕੱਠੇ ਹੋ ਕੇ ਹੀ ਚੱਲਦਾ। ਉਹਨਾਂ ਦੇ ਅੰਦਰ ਇਨਫਾਈਟਿੰਗ ਚੱਲ ਰਹੀ ਹੈ। ਇਹ ਮੈਂ ਸਮਝਦਾ ਕਿ ਮੈਂ ਪਵਨ ਬੰਸਲ ਜੀ ਨਾਲ ਵੀ ਗੱਲ ਕਰ ਰਿਹਾ ਸੀਗਾ, ਲੱਕੀ ਜੀ ਨਾਲ ਵੀ ਗੱਲ ਚੱਲ ਰਹੀ ਸੀਗੀ। ਉਹਨਾਂ ਦੀ ਜਲਦੀ ਟਿਕਟ ਅਨਾਉਂਸ ਹੋਣ ਵਾਲੀ ਹੈ। ਜਿਹੜਾ ਵੀ ਕੈਂਡੀਡੇਟ ਉਹਨਾਂ ਦਾ ਹੋਊਗਾ, ਆਮ ਆਦਮੀ ਪਾਰਟੀ ਚਟਾਨ ਵਾਂਗੂ ਉਹਨਾਂ ਨਾਲ ਖੜੂਗੀ।
ਡਿਸੀਜਨ ਕਲੀਅਰ ਹੈ?
ਹਾਂ, ਇਸ ਦੇ ਅੰਦਰ ਕੋਈ ਡਾਊਟ ਨਹੀਂ ਹੈ ਜੀ।
ਕੋਈ ਰੀਥਿੰਕ ਨਹੀਂ ਹੋ ਰਿਹਾ ਚੰਡੀਗੜ੍ਹ ਨੂੰ ਲੈ ਕੇ? ਕੋਈ
ਨਹੀਂ, ਕੋਈ ਰੀਥਿੰਕਿੰਗ ਨਹੀਂ ਹੈ। ਅਸੀਂ ਬਿਲਕੁਲ ਚਟਾਨ ਵਾਂਗੂ congress ਨਾਲ ਖੜਾਂਗੇ। ਇੰਡੀਆ ਬਲਾਕ ਦੀ ਇਹ ਸੀਟ ਅਸੀਂ ਜਿੱਤਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕੋਈ ਕੰਮ ਨਹੀਂ ਚੰਡੀਗੜ੍ਹ 'ਚ। ਸਾਰੇ ਕੌਂਸਲਰਸ, ਹੁਣੇ ਵੀ ਮੈਂ ਮੀਟਿੰਗ ਲੈ ਰਿਹਾ ਸੀਗਾ ਇਹਨਾਂ ਨਾਲ, ਸਾਰੇ ਕੌਂਸਲਰ, ਸਾਰਿਆਂ 'ਚ ਬੜੇ ਇੰਥੂਸੀਆਜ਼ਮ ਹੈ, ਕਿਉਂਕਿ ਮੇਅਰ ਆਮ ਆਦਮੀ ਪਾਰਟੀ ਤੇ congress ਦਾ ਸਾਂਝਾ ਕੈਂਡੀਡੇਟ ਬਣਿਆ ਸੀ। ਇੱਦਾਂ ਹੀ ਐਮਪੀ ਵੀ ਆਮ ਆਦਮੀ ਪਾਰਟੀ ਤੇ congress ਦਾ ਸਾਂਝਾ ਹੀ ਬਣੂਗਾ। ਇਹਦੇ ਅੰਦਰ ਕੋਈ ਰੀਥਿੰਕਿੰਗ ਨਹੀਂ, ਕੋਈ ਬੈਕ ਥਿੰਕਿੰਗ ਨਹੀਂ, ਕੋਈ ਸਟੈਬਿੰਗ ਨਹੀਂ, ਕੋਈ ਬੈਕ ਸਟੈਬਿੰਗ ਨਹੀਂ, ਕੁਛ ਨਹੀਂ, ਕੋਈ ਬੈਕ ਬਾਈਟਿੰਗ ਨਹੀਂ। ਜਿਹਨੂੰ congress ਟਿਕਟ ਦਊਗੀ, ਅਸੀਂ ਫੁੱਲ ਫਲੇਜ ਉਹਨਾਂ ਨਾਲ ਖੜਾਂਗੇ ਵੀ ਔਰ ਲੜਾਂਗੇ।
ਆਖਰ 'ਚ ਮੈਂ ਫਿਰ ਦੁਬਾਰਾ ਜਿੱਥੋਂ ਅਸੀਂ ਸ਼ੁਰੂ ਹੋਏ ਹਾਂ ਉੱਥੇ ਲੈ ਕੇ ਆਉਣਾ ਚਾਹੁੰਦਾ। ਕੇਜਰੀਵਾਲ ਸਾਹਿਬ ਨੂੰ ਜਿਹੜਾ ਹੁਣ ਈਡੀ ਦੀ ਗ੍ਰਿਫਤਾਰੀ ਹੋਈ ਹੈ, ਉਸ ਤੋਂ ਬਾਅਦ ਜੋ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਤੁਸੀਂ ਵਾਪਸ ਆਏ ਹੋ, ਤੁਹਾਨੂੰ 3 ਵਾਰ ਡਿਟੇਨ ਕੀਤਾ ਗਿਆ ਤੁਸੀਂ ਦੱਸਿਆ, ਦੁਬਾਰਾ ਕਦੋਂ ਤਿਆਰੀ ਹੈ ਜਾਣ ਦੀ ਦਿੱਲੀ?
ਨਹੀਂ, ਅਸੀਂ ਤੇ ਅੱਜ ਰਾਤੀ ਚਲੇ ਜਾਵਾਂਗੇ ਜੀ।
ਅੱਜ ਦੁਬਾਰਾ ਫਿਰ ਦਿੱਲੀ ਜਾ ਰਹੇ ਹੋ?
31 ਤਰੀਕ ਨੂੰ ਰਾਮਲੀਲਾ ਗਰਾਊਂਡ ਦੇ ਅੰਦਰ ਜਿਹੜੀ ਰੈਲੀ ਹੈ, ਮੈਂ ਤੇ ਕਹਿੰਦਾ ਵੀ 2011 ਫਿਰ ਤੋਂ ਰਿਪੀਟ ਹੋਣ ਜਾ ਰਿਹਾ। ਇਹ 2011 ਚ ਆਮ ਆਦਮੀ ਪਾਰਟੀ ਉਹਨੇ ਉੱਥੋਂ ਜਨਮ ਲਿੱਤਾ ਸੀਗਾ ਔਰ ਹੁਣ ਆਮ ਆਦਮੀ ਪਾਰਟੀ ਦਾ ਫਿਰ ਤੋਂ, ਕਿਉਂਕਿ ਜਦ ਤੁਹਾਡਾ ਨੈਸ਼ਨਲ ਕਨਵੀਨਰ ਬਿਨਾਂ ਕਿਸੇ ਕਾਰਨਾਂ ਕਰਕੇ ਅੰਦਰ ਗਿਆ ਤੇ ਉਹਦਾ ਰੀਜ਼ਨ ਕੁਝ ਨਹੀਂ ਹੈ, ਤੇ ਅਸੀਂ ਉੱਥੋਂ ਹੀ ਫਿਰ ਤੋਂ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਕਰਾਂਗੇ। ਤੇ ਮੈਂ ਸਮਝਦਾ ਕਿ ਦੇਸ਼ ਦੇ ਅੰਦਰ ਸਭ ਤੋਂ ਵੱਡੀ ਰੈਲੀ ਤਾਂ ਹੋਊਗੀ ਹੋਊਗੀ। ਇੱਕ ਨਵੀਂ ਸਟ੍ਰੈਟਜੀ, ਇੱਕ ਨਵੀਂ ਥਿੰਕਿੰਗ, ਇੱਕ ਨਵਾਂ ਸਿਸਟਮ ਉੱਥੋਂ ਸਮਝ ਆਊਗਾ ਤੇ ਉੱਥੋਂ ਲਹਿਰ ਚੱਲੇਗੀ ਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ, ਜਿਹੜੀ ਧੱਕਾ ਕਰਦੀ ਹੈ, ਜਿਹੜੀ ਬਦਮਾਸ਼ੀ ਕਰਦੀ ਹੈ ਔਰ ਜਿਹੜੀ ਐਕਸਟੋਰਸ਼ਨ ਕਰਦੀ ਹੈ ਲੀਗਲ ਤਰੀਕੇ ਨਾਲ, ਐਕਸਟੋਰਸ਼ਨ ਲੀਗਲ ਤਰੀਕੇ ਨਾਲ, ਅੰਦਰ ਕਰੋ, ਪੈਸੇ ਲਿਓ, ਛੱਡ ਦਿਓ। ਤੇ ਨੇਤਾ ਅੰਦਰ ਕਰੋ, ਧੋ ਉਹਨੂੰ ਵਾਸ਼ਿੰਗ ਮਸ਼ੀਨ 'ਚ ਤੇ ਫਿਰ ਉਹਨੂੰ ਆਪਣੀ ਪਾਰਟੀ 'ਚ ਲੈ ਲਓ। ਇਹ ਚੀਜ਼ ਦੀ politics ਨੂੰ ਚੇਂਜ ਕਰਨਾ ਪਏਗਾ, ਡੈਮੋਕ੍ਰੇਸੀ ਨੂੰ ਵਾਪਸ ਲੈ ਕੇ ਆਉਣਾ ਪਏਗਾ, ਡਿਕਟੇਟਰਸ਼ਿਪ ਤੋਂ ਦੇਸ਼ ਨੂੰ ਬਚਾਉਣਾ ਪਏਗਾ।
ਮੈਂ ਵੈਸੇ ਇੱਕ ਹੁਣ ਲਾਸਟ ਕੁਐਸਚਨ ਕਿਹਾ ਸੀਗਾ, ਪਰ ਜਾਂਦੇ ਜਾਂਦੇ ਜ਼ਰੂਰੀ ਹੈ ਕਿ ਕੋਈ ਹੈਡਲਾਈਨ ਵੀ ਸ਼ਾਇਦ ਮਿਲ ਜਾਏ ਕਿ S.S Ahluwalia ਵੀ ਪੰਜਾਬ ਜਦੋਂ ਪ੍ਰਤਾਪ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਇਸ ਵਾਰ 13-0 ਹੋਏਗਾ, ਉਹ 13-0 'ਚ ਜਿਹੜੇ 13 ਨੇ ਉਹਨਾਂ 'ਚ ਕੀ S.S Ahluwalia ਹੋਣਗੇ?
ਦੇਖੋ ਜੀ, ਆਮ ਆਦਮੀ ਪਾਰਟੀ ਜਿਹਨੂੰ ਵੀ ਇਲੈਕਸ਼ਨ ਲੜਵਾਏਗੀ, ਉਹ ਸਾਨੂੰ ਮੌਕਾ ਦੇ ਦੇ, ਅਸੀਂ ਵੀ ਲੜਾਂਗੇ। ਜਿਹਨੂੰ ਵੀ ਮੌਕਾ ਦੇਗੀ ਉਹ ਚੁਣਾਵ ਲੜਦੇ ਨੇ ਔਰ ਚੁਣਾਵ ਜਿੱਤਣਾ ਹੈ। ਸਾਡੀ ਡਿਊਟੀ ਇੱਕੋ ਹੀ ਹੈ ਕਿ 13-0 ਕਰਨਾ। ਸਾਡੀ ਡਿਊਟੀ ਹੈ ਉਹ ਟਿਕਟ ਤੁਹਾਨੂੰ ਦੇ ਦੇਣ, ਟਿਕਟ ਮੈਨੂੰ ਦੇ ਦੇਣ, ਟਿਕਟ ਕੋਈ ਹੋਰ ਲੜ ਲੇ, ਅਸੀਂ ਚੁਣਾਵ ਜਿੱਤਣਾ, ਕਿਉਂਕਿ ਇਹ ਸਾਰੀਆਂ ਵੋਟਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੈਣੀਆਂ। ਫੇਸ ਇੱਕੋ ਹੈ ਕਿ ਇਸ ਵਾਰ ਲੋਕ ਸਭਾ 'ਚ ਵੀ ਭਗਵੰਤ ਮਾਨ, ਤੇ ਵੋਟਾਂ ਉਹਨਾਂ ਨੂੰ ਪੈਣੀਆਂ, ਜਿਹਨੂੰ ਮਰਜ਼ੀ ਖੜਾ ਕਰ ਲਓ। ਵੋਟਾਂ ਝਾੜੂ ਨੂੰ ਪੈਣੀਆਂ, ਵੋਟਾਂ ਅਰਵਿੰਦ ਕੇਜਰੀਵਾਲ ਜੀ ਨੂੰ ਪੈਣੀਆਂ। ਇਸ ਕਰਕੇ ਕੋਈ ਵੀ ਖੜਾ ਹੋ ਜਾਏ, ਐਮਪੀ ਜਿਹੜੇ ਬਣਾ ਕੇ ਭੇਜਣ।
ਬਹੁਤ ਸ਼ੁਕਰੀਆ DainikSavera ਸਮਾਂ ਦੇਣ ਵਾਸਤੇ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।